ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਕੋਠੇ ਹਿੰਮਤਪੁਰਾ, ਪਿੰਡ ਮਹਿਰਾਜ, ਨੇੜੇ ਨਥਾਣਾ, ਅੰਕਲ ਮਲਕੀਤ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਫੇਰ ਇੱਕ ਚੰਗੇ ਵਜਨ ਵਾਲੀ, ਚੰਗੇ ਕੱਦ ਕਾਠ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਸਿਹਤ ਪੱਖੋਂ ਬਹੁਤ ਸੋਹਣੀ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ ਤੇ ਫੇਸ ਕੁਆਲਿਟੀ ਵੀ ਚੰਗੀ ਹੈ ਤੇ ਥਣਲੇ ਵੀ ਦੀ ਸਾਫ਼ ਹੈ। ਹਜੇ ਪਿੱਠ ਪੁੜੇ ਦੀ ਗੱਲ ਕਰੀਏ ਤਾਂ ਬਹੁਤ ਚੰਗੀ, ਪੁੜੇ ਹਜੇ ਤੋੜੇ ਨਹੀਂ ਤੇ ਦਿਨ ਹਜੇ ਮਿੱਤਰੋ ਕਾਫੀ ਸੂਣ ਦੇ ਵਿੱਚ ਰਹਿੰਦੇ ਨੇ। ਪਹਿਲਾਂ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਕਰਾਂਗੇ ਅੰਕਲ ਦੇ ਨਾਲ ਗੱਲਬਾਤ। ਤੋਰੋ ਜੀ ਮਾੜੀ ਜੀ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਹੈ ਸਾਡੀ ਵੀਡੀਓ ਦੇਖ ਕੇ ਤੁਸੀਂ ਖਰੀਦ ਸਕਦੇ ਹੋ। ਥਣਲੇ ਵੀ ਦੀ ਸਾਫ਼ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ ਤੇ ਚੰਗਾ ਵਜਨ ਹੈ। ਦੁੱਧ ਵੀ ਬਾਈ ਕਹਿੰਦਾ ਵੀ ਦੂਜੇ ਸੂਏ ਬਹੁਤ ਚੰਗਾ ਕੱਢਿਆ ਤੇ ਤੀਜੇ ਸੂਏ ਮਿੱਤਰੋ ਇਹਨੇ ਸੂਣਾ। ਤੋਰ ਦੇਖ ਸਕਦੇ ਹੋ ਚੰਗੀ ਤੇ ਸਿਹਤ ਵੀ ਚੰਗੀ ਹੈ। ਮੋੜ ਲਓ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸੱਟ ਨਾ ਖਾ ਲੈ, ਸੱਟ ਨਾ ਖਾ। ਡਰਦੀ ਹੈ ਕੈਮਰੇ ਤੋਂ। ਹਵਾਨਾ ਬਣਾਉਂਦੀ ਆ ਰਹੀ ਆ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਥਣਲੇ ਦੀ ਮਿੱਤਰੋ ਸਾਫ਼ ਹੈ, ਥਣਾਂ ਦਾ ਗੈਪ ਤੇ ਥਣਾਂ ਦਾ ਸਾਈਜ਼ ਬਹੁਤ ਚੰਗਾ। ਦੁੱਧ ਵੀ ਫੇਰ ਆਪਾਂ ਕਹਿੰਦੇ ਵੀ ਪਿਛਲੇ ਸੂਏ ਦਾ ਚੰਗਾ ਰਿਹਾ। ਪੂਰੀ ਗੱਲਬਾਤ ਕਰਦੇ ਆ ਵੀ ਕਿੱਥੇ ਜੇ ਘਰ ਆ। ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣਾ ਜਿਹੜਾ ਘਰ ਹੈ ਇਹ ਕਿੱਥੇ ਜੇ ਹੈ ਇਹ?
ਇਹ ਬੁਰਜ ਡੱਲੇ ਦੇ ਨਾਲ ਹੈ ਜੀ।
ਬੁਰਜ ਡੱਲੇ ਦੇ ਨਾਲ ਕੋਠੇ ਹਿੰਮਤਪੁਰਾ।
ਹਾਂਜੀ।
ਇਹ ਰਾਹ ਕਿੱਧਰ ਨੂੰ ਜਾਂਦਾ?
ਇਹ ਰਾਹ ਗੰਗਾ ਨੂੰ ਜੀ, ਗੰਗਾ ਨਥਾਣਾ।
ਗੰਗਾ ਨਥਾਣੇ ਨੂੰ ਜਾਂਦਾ।
ਹਮ।
ਠੀਕ ਹੈ। ਇਹਦੇ ਜਿਹੜੇ ਅ, ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਹੈ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਸੂੰਦੀ ਆ। ਕਿੰਨੇ ਕੁ ਦਿਨ ਰਹਿੰਦੇ ਆ?
ਇਹ ਦਸ ਬਾਰਾਂ ਦਿਨ ਰਹਿੰਦੇ।
ਦਸ ਬਾਰਾਂ ਦਿਨ। ਦੁੱਧ ਕਿੰਨਾ ਕੱਢਿਆ ਸਹੀ ਦੂਜੇ ਸੂਏ?
ਉਹਦੇ ਦਾ ਚੌਦਾਂ ਲੀਟਰ ਜੀ।
ਚੌਦਾਂ ਲੀਟਰ ਕੱਢੂ ਇਸ ਵਾਰ ਫਿਰ?
ਹਾਂ।
ਠੀਕ ਹੈ। ਠੰਡੀ ਸੀਲ ਕਿਵੇਂ ਹੈ?
ਠੰਡੀ ਠੀਕ ਹੈ ਜੀ।
ਠੀਕ ਹੈ। ਤੇ ਮੁੱਲ ਕੀ ਕਰਤਾ ਜਿਹਦਾ ਆਪਾਂ?
ਮੁੱਲ ਇੱਕ ਚਾਲੀ।
ਮਾਣ ਤਾਣ ਕਰਾਂਗੇ?
ਮਾਣ ਤਾਨ ਕਰ ਦਿਆਂਗੇ ਜੀ ਵਿੱਚ ਮੌਕੇ ਤੇ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
ਚੁਰਾਨਵੇਂ ਛੇ ਇਕੱਤੀ
ਚੁਰਾਨਵੇਂ ਛੇ ਇਕੱਤੀ
ਪੰਤਾਲੀ ਛੇ ਸੌ ਬਾਹਠ।
ਪੰਤਾਲੀ ਛੇ ਸੌ ਬਾਹਠ।
ਬਾਹਠ।
ਚੁਰਾਨਵੇਂ ਛੇ ਸੌ ਇਕੱਤੀ ਪੰਤਾਲੀ ਛੇ ਸੌ ਬਾਹਠ ਅੰਕਲ ਦਾ ਫੋਨ ਨੰਬਰ ਹੈ। ਫਿਰ ਆਪਾਂ ਕਹਿੰਦੇ ਵੀ ਵਜਨ ਮਿੱਤਰੋ ਫੁੱਲ ਹੈ, ਕੱਦ ਕਾਠ ਫੁੱਲ ਹੈ, ਬੇਲ ਫੁੱਲ ਹੈ, ਥਾਂਲੇ ਵੀ ਦੀ ਫਿਰ ਬਹੁਤ ਚੰਗੀ ਸਾਫ਼। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ। ਕੋਈ ਟੀਕਾ ਜ਼ਿਆਦਾ ਜੀ ਕਿਹੜਾ ਲੱਗਿਆ?
ਨਹੀਂ, ਟੀਕਾ ਨਹੀਂ ਲਾ ਰਹੀ ਜਿਵੇਂ।
ਠੀਕ ਹੈ। ਸੋ ਜਿਹੜੀ ਚੀਜ਼ ਆਪਾਂ ਮਿੱਤਰੋ ਹੁੰਦੀ ਆ, ਆਪਾਂ ਉਹੀ ਕਹਿਣੇ ਆ, ਐਵੇਂ ਨਹੀਂ ਆਪਾਂ ਕਿਸੇ ਫਲਾਨੇ ਸਾਹਣ ਦਾ ਜਾਂ ਫਲਾਨੇ ਦਾ ਟੀਕਾ, ਉਹ ਚੀਜ਼ ਆਪਾਂ ਕਦੇ ਵੀ ਨਹੀਂ ਕਹਿਣੀ ਤੇ ਮੂਰਖ ਮਿੱਤਰੋ ਆਪਾਂ ਕਿਸੇ ਨੂੰ ਵੀ ਨਹੀਂ ਬਣਾਉਣਾ। ਫਿਰ ਆਪਾਂ ਕਹਿੰਦੇ ਵੀ ਥਣਲੇ ਦੀ ਬਣਤਰ ਬਹੁਤ ਚੰਗੀ ਆ, ਕੱਦ ਕਾਠ ਚੰਗਾ। ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਮੁੱਲ ਇੱਕ ਲੱਖ ਚਾਲੀ ਹੈ ਤੇ ਦਸ ਦਿਨ ਤਕਰੀਬਨ ਸੂਣ ਦੇ ਵਿੱਚ ਰਹਿੰਦੇ ਨੇ। ਲੇਵਾ ਲੂਵਾ ਚੰਗਾ ਬਣਾਉਂਦੀ ਹੈ?
ਹਾਂ, ਵਧੀਆ ਰਿਹਾ।
ਓਕੇ ਜੀ, ਧੰਨਵਾਦ।